ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਫਤਿਹਾਬਾਦ ਟਰੈਕਟਰ ਮੰਡੀ ਤੇ। ਸੋ ਕਿਸਾਨ ਭਰਾਵਾਂ ਵਾਸਤੇ ਜਿਹੜੇ ਟਰੈਕਟਰਾਂ ਦੇ ਰੇਟ ਨੇ ਉਹਨਾਂ ਦੀ ਜਾਣਕਾਰੀ ਦੇਵਾਂਗੇ, ਕਿਹੜਾ ਮਾਡਲ ਕਿਹੋ ਜਿਹੇ ਟਰੈਕਟਰ ਨੇਗੇ, ਸਾਰੀ ਟੋਟਲੀ ਇਨਫੋਰਮੇਸ਼ਨ ਇੱਥੋਂ ਦੇਵਾਂਗੇ ਆਪਾਂ। ਸੋ ਜਿੰਨੇ ਵੀ ਕਿਸਾਨ ਭਰਾ ਨੇ ਜਾਂ ਹੋਰ ਟਰੈਕਟਰਾਂ ਦੇ ਸ਼ੌਕੀਨ ਵੀਰ ਨੇਗੇ, ਚੈਨਲ ਨੂੰ ਆਪਣੇ ਨੂੰ ਕਰ ਲਓ ਸਭ ਤੋਂ ਪਹਿਲਾਂ ਸਬਸਕ੍ਰਾਈਬ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਟਰੈਕਟਰਾਂ ਬਾਰੇ ਜਾਂ ਹੋਰ ਖੇਤੀਬਾੜੀ ਨਾਲ ਸੰਬੰਧਿਤ ਚੀਜ਼ਾਂ ਦੀ ਜਿਹੜੀ ਜਾਣਕਾਰੀ ਹੈਗੀ ਉਹ ਮਿਲਦੀ ਰਹੇ। ਸੋ ਬਣੇ ਰਹੋ ਵੀਡੀਓ ਦੇ ਨਾਲ। ਆਓ ਹੁਣ ਆਪਾਂ ਚੱਲਦੇ ਹਾਂ, ਮੰਡੀ ਦੀ ਫੁੱਲ ਇਨਫੋਰਮੇਸ਼ਨ ਦੇਵਾਂਗੇ ਤੁਹਾਨੂੰ, ਕੀ ਭਾਅ ਚੱਲ ਰਿਹਾ ਟਰੈਕਟਰਾਂ ਦਾ, ਕਿੰਨਾ ਮਾਡਲ ਆ। ਵੈਸੇ ਮੰਡੀ ਦਾ ਰੇਟ ਆ ਜਿਹੜਾ ਬਹੁਤ ਇਸ ਟਾਈਮ ਡਾਊਨ ਚੱਲ ਰਿਹਾ ਹੈਗਾ। ਸੋ ਇਹਦੇ ਬਾਰੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਦੇਵਾਂਗੇ, ਵੀਡੀਓ ਨਾਲ ਬਣੇ ਰਹੋ। ਆਓ ਚੱਲਦੇ ਹਾਂ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਗੱਲ, ਬਾਈ ਦਾ ਟਰੈਕਟਰ ਆਇਆ ਹੋਇਆ ਹੈਗਾ ਛੱਤੀ ਤੀਹ New holland ਵਾਲਿਆਂ ਦਾ ਇਹਨਾਂ ਨਾਲ। ਸੋ ਬਾਈ ਆਪਣਾ ਕਿਹੜਾ ਪਿੰਡ ਆ?
ਆਪਣਾ ਡਿੰਗ ਰੋਡ ਆ ਬਾਈ ਜੀ ਦਾ।
ਠੀਕ ਹੈ ਜੀ, ਤੇ ਟਰੈਕਟਰ ਬਾਰੇ ਜਾਣਕਾਰੀ ਦਿਓਗੇ ਜੀ?
ਇਹ ਬਾਈ ਜੀ ਤੇਰਾਂ ਮਾਡਲ ਟਰੈਕਟਰ ਆ।
ਹਾਂਜੀ,
ਹਾਂਜੀ, ਹਰਿਆਣਾ ਨੰਬਰ ਆ, ਕਲੀਅਰ ਟਰੈਕਟਰ ਆ ਜੀ।
ਠੀਕ ਹੈ ਜੀ।
ਟਾਇਰ ਚਾਰੇ ਨਵੇਂ ਆ ਐਮ ਆਰ ਐਫ ਦੇ, ਨੱਬੇ ਪੈਸੇ ਮੰਨੋ ਕੰਡੀਸ਼ਨ ਜੀ।
ਓਕੇ ਜੀ।
ਹਾਂਜੀ, ਬਾਕੀ ਚੰਗਾ ਟਰੈਕਟਰ ਆ ਜੀ।
ਕੀ ਕਿੰਨਾ ਮਾਡਲ ਆ ਬਾਈ ਜੀ ਤੇ ਡਿਮਾਂਡ ਕੀ ਹੈ ਇਹਦੀ ਆਪਣੀ?
ਇਹ ਤੇਰਾਂ ਮਾਡਲ ਆ ਬਾਈ ਜੀ। ਇਹਦੇ ਵਿੱਚ ਜੀ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਜੀ।
ਓਕੇ ਜੀ, ਤੇ ਮੌਕੇ ਤੇ ਮਾਨਤਾਨ?
ਮਾਨਤਾਨ ਕਰ ਦਾਂਗੇ ਬਾਈ ਜੀ ਕੋਈ ਪੰਜ ਦਸ ਹਜ਼ਾਰ ਰੁਪਏ।
ਠੀਕ ਹੈ ਜੀ, ਤੇ ਤੁਸੀਂ ਆਪਣਾ ਜਿਹੜਾ ਕੰਟੈਕਟ ਨੰਬਰ ਬੋਲ ਦਿਓ ਜੀ, ਫਿਰ ਵੀ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ।
ਚੁਰਾਨਵੇਂ ਇੱਕ ਸੌ ਪੈਂਹਠ ਪਚਾਨਵੇਂ ਨੌ ਸੌ ਪੈਂਹਠ।
ਹਾਂਜੀ, ਠੀਕ ਆ ਬਾਈ।
ਹਾਂਜੀ ਹਾਂਜੀ।
ਤੀਹ ਤੇ ਉਹ ਤੇ ਉਹਦੀ ਕੀ ਡਿਮਾਂਡ ਹੈਗੀ?
ਇਹ ਟਰੈਕਟਰ ਹੈ ਜੀ ਇੱਕੀ ਮਾਡਲ ਆ, ਫਸਟ ਓਨਰ ਆ ਜੀ।
ਹੂੰ
ਇਹ ਟਰੈਕਟਰ ਦੇ ਦਾਂਗੇ ਸਾਢੇ ਛੇ ਲੱਖ ਰੁਪਏ।
ਸਾਢੇ ਛੇ ਲੱਖ, ਤੇ ਕੋਈ ਮਾਨਤਾਨ ਹੋਊਗਾ ਜੀ ਉਹਦੇ ਚੋਂ?
ਹਾਂਜੀ, ਮਾਨਤਾਨ ਜੀ ਕੋਈ ਪੰਜ ਦਸ ਹਜ਼ਾਰ ਰੁਪਏ ਦਾ, ਜ਼ਿਆਦਾ ਨਹੀਂ ਜੀ। ਉਹ ਤਾਂ ਮੰਗਦੇ
ਓਕੇ ਜੀ, ਓਕੇ, ਆਜੋ ਬਾਈ ਦਿਖਾ ਦੇ ਟਰੈਕਟਰ ਇੱਧਰ। ਓਕੇ ਜੀ,
ਮੰਗਦੇ ਟਰੈਕਟਰ ਦੀ ਕਰਦੇ ਆ ਜੀ ਚਾਰ ਛੇ ਲੱਖ ਅੱਸੀ ਹਜ਼ਾਰ ਰੁਪਏ ਜੀ।
ਦੋ ਹਜ਼ਾਰ ਇੱਕੀ ਮਾਡਲ।
ਇੱਕੀ ਮਾਡਲ ਆ ਜੀ, ਨਾਲ ਦੇ ਟਰੈਕਟਰ ਪਏ ਜੀ, ਪਹਿਲੇ ਓਨਰ ਦਾ ਜੀ, ਸਪੈਸ਼ਲ ਐਡੀਸ਼ਨ ਆ ਜੀ, ਸੁਪਰ ਪਲੱਸ ਆ, ਡਬਲ ਜੈਕ ਵਾਲਾ।
ਠੀਕ ਹੈ, ਠੀਕ ਹੈ ਜੀ। ਓਕੇ ਬਾਈ ਜੀ, ਤੇ ਨੰਬਰ ਹਰਿਆਣਾ ਜੀ ਇਹ?
ਹਾਂਜੀ, ਨੰਬਰ ਹਰਿਆਣਾ ਜੀ, ਕਲੀਅਰ ਟਰੈਕਟਰ,
ਓਕੇ, ਜੇ ਕਿਸੇ ਨੇ Punjab 'ਚ ਲੈਣਾ ਹੋ ਤਾਂ ਐਨ ਓ ਸੀ ਵਗੈਰਾ?
ਐਨ ਓ ਸੀ ਕਢਾ ਦਾਂਗੇ ਜੀ, ਨਾਮ ਅਗਲਾ ਕਰਾ ਲੂ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਆ।
ਹਾਂਜੀ,
ਓਕੇ, ਧੰਨਵਾਦ ਬਾਈ ਜੀ ਬਹੁਤ ਬਹੁਤ ਗੱਲਬਾਤ।
ਠੀਕ ਹੈ ਬਾਈ।
Swraz ਅੱਠ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ, ਸੱਤ ਪੰਦਰਾਂ ਦੀ ਡਿਮਾਂਡ ਆ। ਬਹੁਤ ਵਧੀਆ ਟਰੈਕਟਰ ਆ, ਬਿਲਕੁਲ ਨਵੀਂ ਕੰਡੀਸ਼ਨ 'ਚ ਆ। ਆਇਸ਼ਰ ਚਾਰ ਸੌ ਪਚਾਸੀ ਦੋ ਹਜ਼ਾਰ ਵੀਹ ਮਾਡਲ, ਚਾਰ ਪਝੱਤਰ ਦੀ ਡਿਮਾਂਡ। ਸੋ ਅਗਲਾ ਟਰੈਕਟਰ ਆ ਗਿਆ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ, ਫਾਰਮ ਟਰੈਕ ਪੰਤਾਲੀ ਦਾ, ਪੰਜ ਪੰਜ ਪੰਦਰਾਂ ਦੀ ਡਿਮਾਂਡ ਆ ਟਰੈਕਟਰ ਦੀ। ਉਹ ਹੁਣ ਆਪਾਂ ਤੁਹਾਨੂੰ ਟਰੈਕਟਰਾਂ ਦੇ ਰੇਟਾਂ ਬਾਰੇ ਤੇ ਟਰੈਕਟਰਾਂ ਬਾਰੇ ਜਾਣਕਾਰੀ ਦੇਵਾਂਗੇ। ਇਹ ਆ ਗਿਆ ਜੀ New holland ਛੱਤੀ ਤੀਹ ਦੋ ਹਜ਼ਾਰ ਅਠਾਰਾਂ ਮਾਡਲ, ਸਾਢੇ ਛੇ ਲੱਖ ਦੀ ਇਹਦੀ ਡਿਮਾਂਡ ਆ। ਤੇ ਅਗਲਾ ਆ ਗਿਆ ਜੀ ਛੱਤੀ ਤੀਹ New holland ਵਾਲਿਆਂ ਦਾ ਦੋ ਹਜ਼ਾਰ ਸੋਲਾਂ ਮਾਡਲ, ਚਾਰ ਪਚਵੰਜਾ ਦੀ ਡਿਮਾਂਡ ਆ ਇਸ ਦੀ। ਤੇ ਨੰਬਰ ਤੁਸੀਂ ਦੇਖ ਸਕਦੇ ਹੋ ਐਚ ਆਰ ਨੇਗੇ ਇਹ। ਅੱਗੇ ਆ ਗਿਆ ਫਾਰਮ ਟਰੈਕ ਵਾਲਿਆਂ ਦਾ ਦੋ ਹਜ਼ਾਰ ਦਸ ਮਾਡਲ, ਦੋ ਅੱਸੀ ਦੀ ਡਿਮਾਂਡ ਆ ਇਸ ਟਰੈਕਟਰ ਦੀ। ਬਹੁਤ ਵਧੀਆ ਟਰੈਕਟਰ, ਸਾਰੇ ਸ਼ਾਨਦਾਰ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਨੇਗੇ। ਸੋ ਅਗਲਾ ਟਰੈਕਟਰ ਆ ਗਿਆ ਵੀਰੋ ਇੰਡੋ ਫਾਰਮ ਵਾਲਿਆਂ ਦਾ। ਇੰਡੋ ਫਾਰਮ ਵਾਲਿਆਂ ਦਾ ਇਸ ਦਾ ਮਾਡਲ ਹੈਗਾ ਦੋ ਹਜ਼ਾਰ ਤੇਈ ਤੇ ਚਾਰ ਸੱਠ ਦੀ ਇਹਦੀ ਡਿਮਾਂਡ ਆ ਗਈ।
ਚਾਰੇ ਟਾਇਰ ਨਵੇਂ ਨੇ, ਵਧੀਆ, ਬਿਲਕੁਲ ਵਧੀਆ ਕੰਡੀਸ਼ਨ ਚ, ਓਕੇ। ਅਗਲਾ ਆ ਗਿਆ Swraz ਸੱਤ ਸੌ ਚੌਵੀ ਐਕਸ ਐਮ, ਬਹੁਤ ਵਧੀਆ ਟਰੈਕਟਰ ਵੀਰੇ, ਸਾਫ਼ ਟਰੈਕਟਰ ਹੈਗਾ, ਦੋ ਹਜ਼ਾਰ ਅਠਾਰਾਂ ਮਾਡਲ ਹੈਗਾ ਤੇ ਤਿੰਨ ਪੰਤਾਲੀ ਟਰੈਕਟਰ ਦੀ ਡਿਮਾਂਡ ਆ ਗਈ। ਅਗਲਾ ਆ ਗਿਆ ਜੀ Sonalika ਡੀ I ਪੈਂਤੀ, ਦੋ ਹਜ਼ਾਰ ਇੱਕੀ ਮਾਡਲ ਆ, ਬਾਈ ਦੀ ਇਹਦੀ ਰਜਿਸਟ੍ਰੇਸ਼ਨ ਆ, ਕਾਪੀ ਬਾਈ ਦੀ ਬਣੀ ਹੋਈ ਆ। ਸੋ ਚਾਰ ਪਚਵੰਜਾ ਦੀ ਇਹਦੀ ਡਿਮਾਂਡ ਆ ਗਈ, ਬਹੁਤ ਵਧੀਆ ਸਹੀ ਰੇਟ ਦੇ ਵਿੱਚ ਟਰੈਕਟਰ ਹੈਗਾ। ਅਗਲਾ ਹੈਗਾ ਜੀ ਆਈਸ਼ਰ ਚਾਰ ਸੌ ਪਚਾਸੀ, ਦੋ ਹਜ਼ਾਰ ਗਿਆਰਾਂ ਮਾਡਲ, ਦੋ ਪਚਾਸੀ ਦੀ ਟਰੈਕਟਰ ਦੀ ਡਿਮਾਂਡ ਆ ਗਈ। ਉਦੋਂ ਅੱਗੇ ਆ ਗਿਆ ਪਾਵਰ ਟਰੈਕ ਵਾਲਿਆਂ ਦਾ, ਬਹੁਤ ਵਧੀਆ ਟਰੈਕਟਰ ਨੇਗੇ, ਸ਼ਾਨਦਾਰ, ਚਾਰ ਸੌ ਉਨਤਾਲੀ ਡੀ ਐਸ, ਦੋ ਹਜ਼ਾਰ ਸਤਾਰਾਂ ਮਾਡਲ ਆ, ਤਿੰਨ ਪੈਂਹਠ ਦੀ ਟਰੈਕਟਰ ਦੀ ਡਿਮਾਂਡ ਆ। ਸੋ ਅਗਲਾ ਟਰੈਕਟਰ ਆ ਗਿਆ ਵੀਰੇ ਦੋ ਹਜ਼ਾਰ ਤੇਰਾਂ ਮਾਡਲ, ਪਾਵਰ ਟਰੈਕ ਵਾਲਿਆਂ ਦਾ ਚਾਰ ਸੌ ਚੌਂਤੀ ਡੀ ਐਸ, ਵਧੀਆ ਟਰੈਕਟਰ ਹੈਗਾ, ਸਹੀ ਰੇਟ 'ਚ ਬਿਲਕੁਲ, ਦੋ ਪਚਵੰਜਾ। ਤੇ ਅੱਗੇ ਕਬੂਤਰ ਵਾਲਿਆਂ ਦਾ ਆ ਗਿਆ ਐਮ ਯੂ ਪੰਤਾਲੀ ਜ਼ੀਰੋ ਇੱਕ, ਦੋ ਹਜ਼ਾਰ ਉੱਨੀ ਮਾਡਲ ਆ, ਚਾਰ ਅੱਸੀ ਦੀ ਡਿਮਾਂਡ ਆ। ਅਗਲਾ ਟਰੈਕਟਰ ਆ ਗਿਆ ਵੀਰੇ Sonalika ਡੀ I ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ ਆ, ਵੀਹ ਦੀ ਇਹਦੀ ਰਜਿਸਟ੍ਰੇਸ਼ਨ ਆ, ਪੰਜ ਪੈਂਤੀ ਦੀ ਇਹਦੀ ਡਿਮਾਂਡ ਆ। ਸੋ ਉਦੋਂ ਅੱਗੇ ਆ ਗਿਆ ਜੀ Swraz ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਪਚਾਨਵੇਂ ਦੀ ਡਿਮਾਂਡ ਆ। ਇਹ ਹੈਗਾ ਵੀਰੇ ਦੋ ਹਜ਼ਾਰ ਉੱਨੀ ਮਾਡਲ ਅੱਠ ਸੌ ਪਚਵੰਜਾ, ਛੇ ਦਸ ਦੀ ਡਿਮਾਂਡ ਆ। ਅਗਲਾ ਹੈਗਾ ਜੌਂਡੀਅਰ ਬਵੰਜਾ ਦਸ, ਦੋ ਹਜ਼ਾਰ ਇੱਕੀ ਮਾਡਲ, ਟੌਪ ਮਾਡਲ ਆ, ਪੀ ਟੀ ਓ ਲੱਗਿਆ ਹੋਇਆ, ਸੱਤ ਦਸ ਦੀ ਡਿਮਾਂਡ ਆ ਇਹਦੀ। ਉਦੋਂ ਅੱਗੇ ਆ ਗਿਆ Sonalika ਸੱਤ ਸੌ ਪੰਜਾਹ ਦਾ, ਦੋ ਹਜ਼ਾਰ ਬਾਈ ਮਾਡਲ ਆ, ਛੇ ਪਝੱਤਰ ਦੀ ਡਿਮਾਂਡ ਆ, ਟੌਪ ਮਾਡਲ ਆ। ਉਦੋਂ ਅੱਗੇ ਗਿਆ ਜੀ New holland ਛੱਤੀ ਤੀਹ, ਬਹੁਤ ਵਧੀਆ ਵਾਜਬ ਰੇਟ ਦੇ ਵਿੱਚ ਟਰੈਕਟਰ ਆ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਪਚਾਨਵੇਂ ਦੀ ਇਹਦੀ ਡਿਮਾਂਡ ਆ ਗਈ। ਉਦੋਂ ਅੱਗੇ ਆ ਗਿਆ ਜੀ Swraz ਨੌ ਸੌ ਤਰੇਹਠ, ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ ਆ, ਟੌਪ ਮਾਡਲ ਟਰੈਕਟਰ ਆ, ਪਚਾਨਵੇਂ ਪੰਜ ਪਚਾਨਵੇਂ ਦੀ ਇਹਦੀ ਡਿਮਾਂਡ ਆ ਗਈ। ਉਦੋਂ ਅੱਗੇ ਆ ਗਿਆ ਬਾਈ ਜੀ ਪੰਜਾਹ ਛੱਤੀ ਜੌਂਡੀਅਰ, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਪੰਜ ਪੰਦਰਾਂ ਦੀ ਡਿਮਾਂਡ ਆ ਇਹਦੀ। ਉਦੋਂ ਅੱਗੇ ਆ ਗਿਆ ਜੀ ਦੋ ਹਜ਼ਾਰ ਤੇਈ ਮਾਡਲ, ਛੇ ਪੰਤਾਲੀ ਦੀ ਡਿਮਾਂਡ ਆ, ਜੌਂਡੀਅਰ ਪੰਜਾਹ ਉਨਤਾਲੀ। ਅਗਲਾ ਜੀ ਪੰਜਾਹ ਉਨਤਾਲੀ ਜੌਂਡੀਅਰ ਆ ਗਿਆ ਬਾਈ, ਦੋ ਹਜ਼ਾਰ ਤੇਈ ਮਾਡਲ, ਛੇ ਪੰਤਾਲੀ ਦੀ ਡਿਮਾਂਡ ਆ ਇਸ ਦੀ। ਉਦੋਂ ਅੱਗੇ ਆ ਗਿਆ ਜੀ ਦੋ ਹਜ਼ਾਰ ਤੇਈ ਮਾਡਲ, ਚੌਵੀ ਦੀ ਰਜਿਸਟ੍ਰੇਸ਼ਨ ਆ, ਪੰਜ ਪੰਦਰਾਂ ਦੀ ਡਿਮਾਂਡ ਆ ਇਸ ਦੀ।
ਫਾਰਮ ਟਰੈਕ ਆ ਪੈਂਤੀ ਦਾ, ਆਲ ਰਾਊਂਡਰ। ਅੱਗੇ ਆ ਗਿਆ ਵੀਰੇ ਫਾਰਮ ਟਰੈਕ ਚਾਰ ਸੌ ਉਨਤਾਲੀ ਆਰ ਡੀ ਐਕਸ, ਇਹ ਹੈਗਾ ਗਾ ਦੋ ਹਜ਼ਾਰ ਇੱਕੀ ਮਾਡਲ, ਚਾਰ ਪਝੱਤਰ ਦੀ ਡਿਮਾਂਡ ਆ ਟਰੈਕਟਰ ਦੀ। ਮੈਸੀ ਰਿਫਿਊਜ਼ਨ ਪਚਾਨਵੇਂ ਸੌ, ਬਹੁਤ ਵਧੀਆ ਟਰੈਕਟਰ ਆ, ਸ਼ਾਨਦਾਰ, ਦੋ ਹਜ਼ਾਰ ਵੀਹ ਮਾਡਲ ਆ, ਪੰਜ ਪਚਾਨਵੇਂ ਦੀ ਡਿਮਾਂਡ ਆ, ਏ ਬੀ ਐਸ ਬ੍ਰੇਕ ਆ। ਨੋਵਾ ਆ ਗਿਆ Mahindra ਵਾਲਿਆਂ ਦਾ, ਨੋਵੋ ਛੇ ਸੌ ਪਚਵੰਜਾ ਡੀ I, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਦਸ ਪਝੱਤਰ ਦੀ ਡਿਮਾਂਡ ਆ, ਟੌਪ ਮਾਡਲ ਟਰੈਕਟਰ ਆ, ਫੋਰ ਬਾਈ ਫੋਰ। ਤੇ ਅਗਲਾ ਹੈਗਾ ਜੀ Swraz ਸੱਤ ਸੌ ਚੁਤਾਲੀ, ਦੋ ਹਜ਼ਾਰ ਇੱਕੀ ਮਾਡਲ, ਪੰਜ ਪਚਾਨਵੇਂ ਦੀ ਡਿਮਾਂਡ ਆ। ਅਗਲਾ ਟਰੈਕਟਰ ਹੈਗਾ ਬਾਈ ਜੀ Sonalika ਡੀ I ਪੈਂਤੀ ਦਾ। ਇਸ ਟਰੈਕਟਰ ਦੀ ਬਾਈ ਇਹ ਹੈਗਾ ਦੋ ਹਜ਼ਾਰ ਵੀਹ ਮਾਡਲ Sonalika ਡੀ I ਪੈਂਤੀ, ਚਾਰ ਪਚਵੰਜਾ ਦੀ ਡਿਮਾਂਡ ਆ ਟਰੈਕਟਰ ਦੀ। ਅਗਲਾ ਟਰੈਕਟਰ ਹੈਗਾ ਬਾਈ Swraz ਅੱਠ ਸੌ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ, ਪੰਜ ਪਝੱਤਰ ਦੀ ਡਿਮਾਂਡ ਆ ਗਈ ਟਰੈਕਟਰ ਦੀ। ਦੋ ਹਜ਼ਾਰ ਸੋਲਾਂ ਮਾਡਲ Sonalika ਸੱਤ ਸੌ ਪੰਜਾਹ ਡੀ I, ਇਹਦੀ ਡਿਮਾਂਡ ਹੈਗੀ ਆ ਬਾਈ ਚਾਰ ਪੰਜਾਹ ਦੀ। ਅਗਲਾ ਆ ਗਿਆ Sonalika ਡੀ I ਪੈਂਤੀ ਦਾ, ਦੋ ਹਜ਼ਾਰ ਵੀਹ ਮਾਡਲ ਆ ਗਿਆ ਬਾਈ ਜੀ, ਚਾਰ ਨੱਬੇ ਦੀ ਡਿਮਾਂਡ ਆ ਗਈ ਇਸ ਟਰੈਕਟਰ ਦੀ। ਅਗਲਾ ਆ ਗਿਆ ਬਾਈ Sonalika M M super D I ਸੱਠ। ਸੋ ਨੈਕਸਟ ਟਰੈਕਟਰ ਆ ਗਿਆ ਬਾਈ ਜੌਂਡੀਅਰ ਬਵੰਜਾ ਦਸ, ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ, ਸੱਤ ਪੈਂਤੀ ਦੀ ਡਿਮਾਂਡ ਆ ਗਈ ਟਰੈਕਟਰ ਦੀ। ਅਗਲਾ ਆ ਗਿਆ ਨੌ ਸੌ ਉਣਹੱਤਰ Swraz, ਇਹ ਟਰੈਕਟਰ ਦੀ ਜਿਹੜੀ ਹੈਗੀ ਹੈਗੀ ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਆ ਗਈ ਤੇ ਸੱਤ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਆ ਗਈ। ਉਦੋਂ ਅਗਲਾ ਆ ਗਿਆ ਫਾਰਮ ਸੱਠ ਈ ਪੀ ਆਈ, ਉੱਨੀ ਸੌ ਨੜਿਨਵੇਂ ਮਾਡਲ Mahindra ਆ ਗਿਆ ਦੋ ਸੌ ਪੈਂਹਠ ਡੀ I, ਇੱਕ ਪੈਂਹਠ ਦੀ ਡਿਮਾਂਡ ਆ ਟਰੈਕਟਰ ਦੀ। ਤੇ ਅਗਲਾ ਆ ਗਿਆ ਛਪੰਜਾ ਵੀਹ New holland ਵਾਲਿਆਂ ਦਾ, ਬਾਈ ਮਾਡਲ, ਨੌ ਲੱਖ ਪੰਤਾਲੀ ਹਜ਼ਾਰ ਦੀ ਡਿਮਾਂਡ ਆ। ਅਗਲਾ ਆ ਗਿਆ ਤਰਵੰਜਾ ਦਸ ਜੌਂਡੀਅਰ, ਦੋ ਹਜ਼ਾਰ ਦਸ ਪਾਸਿੰਗ, ਛੱਬੀ ਤੱਕ ਦੀ ਆ, ਹੈ ਪੰਜ ਲੱਖ ਪਚਵੰਜਾ ਇੱਕੀ ਮਾਡਲ, ਛੇ ਦਸ ਦੀ ਇਹਦੀ ਡਿਮਾਂਡ ਆ ਬਾਈ ਜੀ। ਅਗਲਾ ਆ ਗਿਆ New holland ਪਚਵੰਜਾ ਸੌ, ਦੋ ਹਜ਼ਾਰ ਬਾਰਾਂ ਮਾਡਲ, ਪੂਰੇ ਚਾਰ ਲੱਖ ਦੀ ਡਿਮਾਂਡ ਆ। ਸੋ ਉਦੋਂ ਅਗਲਾ ਟਰੈਕਟਰ ਆ ਗਿਆ ਬਾਈ ਫਾ ਪਾਵਰ ਟਰੈਕ ਯੂਰੋ, ਦੋ ਹਜ਼ਾਰ ਵੀਹ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ ਇਹਦੀ। ਅੱਗੇ ਆ ਗਿਆ Mahindra ਦੋ ਸੌ ਪੈਂਹਠ ਡੀ I, ਇਹਦੀ ਹੈਗੀ ਹੈਗੀ ਚਾਰ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਆ।
ਦੋ ਹਜ਼ਾਰ ਵੀਹ ਮਾਡਲ ਹੈ।
ਬੋਲਤਾ ਸੀ। ਅੱਗੇ ਆ ਗਿਆ ਦੋ ਹਜ਼ਾਰ ਵੀਹ ਮਾਡਲ ਕਬੂਤਰ, ਇਹ ਹੈਗਾ ਚਾਰ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਆ। ਅੱਗੇ ਪ੍ਰੀਤ ਵਾਲਿਆਂ ਦਾ ਆ ਗਿਆ ਬਾਈ ਦੋ ਹਜ਼ਾਰ ਇੱਕੀ ਮਾਡਲ, ਚਾਰ ਪੰਜਾਹ ਦੀ ਡਿਮਾਂਡ ਆ ਇਸ ਟਰੈਕਟਰ ਦੀ। ਅੱਗੇ ਆ ਗਿਆ ਜੀ New holland ਛੱਤੀ ਤੀਹ, ਦੋ ਹਜ਼ਾਰ ਅਠਾਰਾਂ ਮਾਡਲ, ਪੂਰੇ ਸੱਤ ਲੱਖ ਦੀ ਡਿਮਾਂਡ ਆ। ਸੋ ਅੱਗੇ ਆ ਗਿਆ ਆਈਸ਼ਰ ਚਾਰ ਸੌ ਪਚਾਸੀ, ਇਹ ਹੈਗਾ ਦੋ ਹਜ਼ਾਰ ਸੋਲਾਂ ਮਾਡਲ, ਤਿੰਨ ਪਚਾਸੀ ਦੀ ਡਿਮਾਂਡ ਆ। ਅੱਗੇ Swraz ਸੱਤ ਸੌ ਚੁਤਾਲੀ ਆ ਗਿਆ ਬਾਈ, ਦੋ ਹਜ਼ਾਰ ਉੱਨੀ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ। ਅੱਗੇ ਆ ਗਿਆ ਜੀ Sonalika ਡੀ I ਸੱਠ ਦਾ, ਦੋ ਹਜ਼ਾਰ ਇੱਕੀ ਮਾਡਲ, ਛੇ ਪੰਜਾਹ ਦੀ ਡਿਮਾਂਡ ਆ।